Himachal Pradesh ਦੇ ਮੰਡੀ ਦੇ ਵਿੱਚ ਬੱਦਲ ਫਟਣ ਦੇ ਨਾਲ ਆਈ ਤਬਾਹੀ ਜਗ ਜ਼ਾਹਿਰ ਹੈ, ਲੇਕਿਨ ਸਾਂਸਦ Kangana Ranaut ਨੇ ਹੁਣ ਤੱਕ ਕੋਈ ਬਿਆਨ ਨਹੀਂ ਦਿੱਤਾ, ਨਾ ਹੀ ਪੀੜਤਾਂ ਦੇ ਪ੍ਰਤੀ ਕੋਈ ਸੰਵੇਦਨਾ ਵਿਅਕਤ ਕੀਤੀ। ਅਜਿਹੇ ਦੇ ਵਿੱਚ ਹੁਣ Kangana Ranaut ਤੇ ਸਵਾਲ ਖੜੇ ਹੋ ਰਹੇ ਹਨ ਕਿ ਸਥਾਨਕ ਸਾਂਸਦ ਹੋਣ ਦੇ ਬਾਵਜੂਦ ਉਹਨਾਂ ਨੇ ਹੁਣ ਤੱਕ ਕੋਈ ਟਿੱਪਣੀ ਕਿਉਂ ਨਹੀਂ ਕੀਤੀ। ਇਹ ਸਵਾਲ ਜਦ ਹਿਮਾਚਲ ਪ੍ਰਦੇਸ਼ ਦੇ ਵਿਰੋਧੀ ਧਿਰ ਅਤੇ ਸਾਬਕਾ ਮੁੱਖ ਮੰਤਰੀ Jairam Thakur ਤੋਂ ਕੀਤਾ ਗਿਆ ਤਾਂ ਉਹਨਾਂ ਨੇ ਵੱਡਾ ਬਿਆਨ ਦੇ ਦਿੱਤਾ। ਦਰਅਸਲ Jairam Thakur ਦੇ ਸਾਹਮਣੇ ਸਵਾਲ ਰੱਖਿਆ ਗਿਆ ਕਿ ਮੰਡੀ ਤਰਾਸਦੀ ਦਾ ਤੀਜਾ ਦਿਨ ਹੈ, ਲੇਕਿਨ ਸਾਂਸਦ Kangana Ranaut ਨੇ ਇੱਕ ਸੋਸ਼ਲ ਮੀਡੀਆ ਪੋਸਟ ਤੱਕ ਨਹੀਂ ਕੀਤਾ। ਹਾਲਾਂਕਿ ਪ੍ਰਧਾਨ ਮੰਤਰੀ ਦੇ ਘਾਨਾ ਜਾਣੇ ਤੇ ਉਹਨਾਂ ਨੇ ਪੋਸਟ ਕੀਤਾ ਹੈ। ਜਵਾਬ ਦੇ ਵਿੱਚ Jairam Thakur ਨੇ ਆਖਿਆ ਕਿ ਮੈਂ ਇਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗਾ। BJP ਦੇ ਸੀਨੀਅਰ ਆਗੂ Jairam Thakur ਨੇ ਅੱਗੇ ਆਖਿਆ ਕਿ ਮੈਨੂੰ ਮਾਲੂਮ ਨਹੀਂ ਉਹਨਾਂ ਨੇ ਅਜਿਹਾ ਕਿਉਂ ਕੀਤਾ। ਅਸੀਂ ਲੋਕ ਇੱਥੇ ਹਾਂ, ਮੰਡੀ ਦੇ ਲੋਕਾਂ ਦੇ ਨਾਲ ਜੀਣ ਮਰਨ ਦੇ ਲਈ ਲਗਾਤਾਰ ਕੰਮ ਕਰ ਰਹੇ ਹਾਂ। ਜਿਨ੍ਹਾਂ ਨੂੰ ਇਸ ਦੀ ਚਿੰਤਾ ਨਹੀਂ ਹੈ ਉਸ ਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
त्रासदी का आज तीसरा दिन है। मंडी की सांसद Kangana Ranaut का एक ट्वीट तक नहीं आया कि इतनी बड़ी त्रासदी, संवेदना का एक ट्वीट नहीं आया। अदरवाइज वो आज प्रधानमंत्री वहां घाना गए, उसका ट्वीट वो कर रही है सुबह ही, लेकिन वो एक शब्द नहीं निकल।
शायद मुझे मालूम नहीं, अब इस बारे में मैं टिप्पणी नहीं करना चाहता हूं। और मैं सिर्फ हम लोग हैं, हम लोग उन लोगों के साथ जीने मरने के लिए हैं जिनका कंसर्न है, जिनका नहीं है उनके बारे में मैं टिप्पणी करना ही नहीं चाहता हूं।
ਯਾਨੀ ਸਾਫ਼ ਤੌਰ ਤੇ BJP ਅਤੇ ਹਿਮਾਚਲ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ Jairam Thakur ਨੇ ਇਸ ਬਿਆਨ ਦੇ ਵਿੱਚ ਵਿਰੋਧਤਾ ਦਿਖਾਈ ਹੈ, ਖਾਸ ਕਰ ਜੋ ਮੰਡੀ ਤੋਂ ਸੰਸਦ ਮੈਂਬਰ ਹਨ Kangana Ranaut ਦੇ ਹੀ ਪ੍ਰਤੀ। ਯਾਨੀ ਕਿ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ BJP ਦੇ ਵੱਡੇ ਚਿਹਰੇ, ਵੱਡੇ ਆਗੂ ਹੀ Kangana Ranaut ਦੇ ਹਿਮਾਚਲ ਤਰਾਸਦੀ ਤੋਂ ਬਣਾਈ ਦੂਰੀ ਤੋਂ ਨਾਰਾਜ਼ ਹਨ। ਹੁਣ Jairam Thakur ਦੇ ਬਿਆਨ ਤੇ ਕਾਂਗਰਸ ਤੰਜ ਕੱਸ ਰਹੀ ਹੈ। ਕਾਂਗਰਸ ਇੰਡੀਆ ਦੇ ਅਧਿਕਾਰਿਕ ਐਕਸ ਅਕਾਊਂਟ ਤੋਂ Jairam Thakur ਦਾ ਇਸ ਬਿਆਨ ਦਾ ਵੀਡੀਓ ਸ਼ੇਅਰ ਕੀਤਾ ਗਿਆ ਅਤੇ Kangana Ranaut ਤੇ ਨਿਸ਼ਾਨਾ ਸਾਧਿਆ ਗਿਆ ਹੈ। ਪਾਰਟੀ ਨੇ ਪੋਸਟ ਵਿੱਚ ਲਿਖਿਆ ਕਿ ਸਾਂਸਦ Kangana Ranaut ਨੂੰ ਮੰਡੀ ਦੇ ਲੋਕਾਂ ਦੀ ਚਿੰਤਾ ਨਹੀਂ ਹੈ। ਇਹ ਗੱਲ ਅਸੀਂ ਨਹੀਂ, ਹਿਮਾਚਲ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਅਤੇ BJP ਆਗੂ Jairam Thakur ਕਹਿ ਰਹੇ ਹਨ। ਬਹਰਹਾਲ ਜਿਸ ਤਰੀਕੇ ਦੇ ਨਾਲ ਮੰਡੀ ਖੇਤਰ ਹਰ ਵਾਰ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ, ਇਸ ਦੇ ਨਾਲ ਕੁੱਲੂ ਇਹ ਦੋ ਜ਼ਿਲ੍ਹੇ ਹਨ ਜੋ ਕਿ ਬਹੁਤ ਜ਼ਿਆਦਾ ਹੜ੍ਹ ਦੇ ਕਾਰਨ ਪ੍ਰਭਾਵਿਤ ਹੁੰਦੇ ਨੇ। ਇਸ ਵਾਰ ਵੀ ਜਿਸ ਤਰੀਕੇ ਦੇ ਨਾਲ ਪਿਛਲੇ 1 ਤਰੀਕ ਤੋਂ ਹੀ ਮੌਨਸੂਨ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਸੀ, ਤਾਂ ਇਸ ਵਿੱਚ ਖਾਸ ਕਰ ਜਿਹੜਾ ਮੰਡੀ ਜ਼ਿਲ੍ਹਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਇਸ ਵਾਰ 2025 ਦੇ ਵਿੱਚ ਵੀ ਹੋਇਆ। ਇੱਕੋ ਦਿਨ ਦੇ ਵਿੱਚ ਕਈ ਕਈ ਥਾਂ ਤੇ 14-14 ਵਾਰ ਬੱਦਲ ਫਟਣ ਦੀਆਂ ਘਟਨਾਵਾਂ ਆਈਆਂ, ਲੇਕਿਨ ਇਸ ਪੂਰੇ ਘਟਨਾਕ੍ਰਮ ਦੇ ਉੱਪਰ, ਇਸ ਪੂਰੀ ਤਰਾਸਦੀ ਦੇ ਉੱਤੇ Kangana Ranaut ਬਿਲਕੁਲ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਐਕਟਿਵ ਉਹ ਰਹਿੰਦੇ ਹਨ, ਹਰ ਦੇਸ਼ ਦੀ ਗਤੀਵਿਧੀ ਤੇ ਤੁਰੰਤ ਟਿੱਪਣੀ ਕਰਦੇ ਨੇ, ਲੇਕਿਨ ਇਸ ਤਰਾਸਦੀ ਤੋਂ ਜਿਸ ਤਰੀਕੇ ਨਾਲ ਉਹਨਾਂ ਨੇ ਦੂਰੀ ਬਣਾਈ ਹੈ, ਇਸ ਨੂੰ ਲੈ ਕੇ ਹਿਮਾਚਲ ਦੇ ਲੋਕ, ਖਾਸ ਕਰ ਹਰਿਆਣਾ, ਪੰਜਾਬ ਦੇ ਵਿੱਚ ਵੀ Kangana Ranaut ਨੂੰ ਟਰੋਲ ਕਰ ਰਹੇ ਨੇ। ਖਾਸ ਕਰ ਹੁਣ BJP ਹੀ ਇਸ ਮੁੱਦੇ ਤੇ ਸੰਸਦ ਮੈਂਬਰ Kangana Ranaut ਤੇ ਟਿੱਪਣੀ ਕਰ ਰਹੀ ਹੈ ਤੇ ਦੂਜੇ ਪਾਸੇ ਇਸ ਟਰੋਲਿੰਗ ਤੋਂ ਬਾਅਦ Kangana Ranaut ਨੇ ਖੁਦ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਮੈਂ ਹਿਮਾਚਲ ਦੇ ਲਈ ਔਨ the ਵੇ ਹਾਂ ਅਤੇ ਮੈਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਾਂਗੀ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਟਰੋਲਿੰਗ ਤੋਂ ਬਾਅਦ ਹੀ Kangana Ranaut ਨੂੰ ਕਿਉਂ ਯਾਦ ਆਇਆ? ਇਹ ਨਾਰਾਜ਼ਗੀ ਲੋਕਾਂ ਦੇ ਵਿੱਚ ਸਾਫ਼ ਤੌਰ ਤੇ ਦੇਸ਼ ਭਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।